ਗੱਲ ਕਰਦੇ ਹਾਂ ਪਿੰਡ ਸ਼ਮਸਪੁਰ ਸਿੰਘਾਂ ਦੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਸਭ ਤੋਂ ਅਖੀਰਲਾ ਪਿੰਡ ਆ ਸ਼ਮਸਪੁਰ ਸਿੰਘਾਂ, ਯਾਨੀ ਕਿ ਛੱਬੀ ਜੁਲਾਈ ਨੂੰ ਕਾਰਗਿਲ ਵਿਜੇ ਦਿਵਸ ਮਨਾਇਆ ਜਾ ਰਿਹਾ, ਜਿਸ ਤਹਿਤ ਅੱਜ ਅਸੀਂ ਪਹੁੰਚੇ ਹਾਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਪਿੰਡ ਸ਼ਮਸਪੁਰ ਸਿੰਘਾਂ ਦੇ ਵਿੱਚ ਸ਼ਹੀਦ ਸਿਪਾਹੀ ਅਵਤਾਰ ਸਿੰਘ ਦੇ ਸ਼ਹੀਦੀ ਬੁੱਤ ਦੇ ਕੋਲ ਖੜ੍ਹੇ ਹਾਂ। ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਨ ਲਈ ਆਏ ਹਾਂ ਔਰ ਪਰਿਵਾਰ ਦੇ ਨਾਲ ਗੱਲਬਾਤ ਕਰਨ ਤੋਂ ਪਤਾ ਲੱਗਿਆ ਕਿ ਸ਼ਹੀਦ ਸਿਪਾਹੀ ਅਵਤਾਰ ਸਿੰਘ ਦੀ ਯਾਦ ਦੇ ਵਿੱਚ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਅੱਜ ਤੱਕ ਨਾ ਤਾਂ ਕੋਈ ਹਸਪਤਾਲ ਬਣਾਇਆ ਗਿਆ ਅਤੇ ਨਾ ਹੀ ਉਹਨਾਂ ਦੀ ਯਾਦ ਦੇ ਵਿੱਚ ਕੋਈ ਜਿਹੜਾ ਗੇਟ ਬਣਾਇਆ ਗਿਆ ਔਰ ਨਾ ਹੀ ਕੋਈ ਸਕੂਲ ਦਾ ਨਾਮ ਉਹਨਾਂ ਦੇ ਨਾਮ ਦੇ ਉੱਤੇ ਰੱਖਿਆ ਗਿਆ। ਸੋ ਇੰਨੇ ਸਾਲ ਬੀਤ ਜਾਣ ਦੇ ਬਾਵਜੂਦ ਪਿਛਲੇ ਇੱਕੀ ਸਾਲਾਂ ਤੋਂ ਪਰਿਵਾਰ, ਇਲਾਕਾ, ਪਿੰਡ ਦੇ ਲੋਕ ਵੱਡੀ ਗਿਣਤੀ ਇਕੱਤਰ ਹੋ ਕੇ ਮੰਗ ਕਰਦੇ ਨੇ ਕਿ ਇਸ ਪਾਸੇ ਵੱਲ ਕੋਈ ਧਿਆਨ ਦਿੱਤਾ ਜਾਵੇ, ਉਹਨਾਂ ਦੀ ਯਾਦ ਦੇ ਵਿੱਚ ਕੋਈ ਨਾ ਕੋਈ ਯਾਦ ਆ ਜਿਹੜੀ ਉਹ ਸਥਾਪਿਤ ਕੀਤੀ ਜਾਵੇ। ਸੋ ਆਪਾਂ ਗੱਲਬਾਤ ਕਰਦੇ ਹਾਂ ਬਾਕੀ ਪਰਿਵਾਰਾਂ ਦੇ ਨਾਲ ਵੀ। ਜਿਵੇਂ ਜੇਕਰ ਆਪਾਂ ਸਬ ਡਿਵੀਜ਼ਨ ਖਮਾਣੋ ਦੀ ਗੱਲ ਕਰੀਏ ਤਾਂ ਸਬ ਡਿਵੀਜ਼ਨ ਖਮਾਣੋ ਦੇ ਵਿੱਚ ਸ਼ਹੀਦ ਸਿਪਾਹੀ ਗੁਰਮੇਲ ਸਿੰਘ ਜੀ ਭਾਂਬਰੀ, ਸ਼ਹੀਦ ਸਿਪਾਹੀ ਮਲਕੀਤ ਸਿੰਘ ਜੀ ਪੋਲੋ ਮਾਜਰਾ, ਸ਼ਹੀਦ ਸਿਪਾਹੀ ਦਿਲਬਾਗ ਸਿੰਘ ਜੀ ਪਨੈਚਾਂ, ਇਹ ਸਾਰੇ ਜਿਹੜੇ ਸ਼ਹੀਦ ਸੀ ਛੇ ਜੂਨ ਦੋ ਹਜ਼ਾਰ ਦੋ ਨੂੰ ਵੱਖ-ਵੱਖ ਦਿਨਾਂ ਦੇ ਦੌਰਾਨ ਵੱਖ-ਵੱਖ ਸਮਿਆਂ ਤਰੀਕਾਂ ਦੇ ਵਿੱਚ ਇਹ ਕਾਰਗਿਲ ਦੇ ਵਿੱਚ ਸ਼ਹੀਦ ਹੋਏ ਸੀ। ਆਪਾਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਸਰਕਾਰਾਂ ਨੂੰ ਸਰਕਾਰਾਂ ਅੱਗੇ ਕੀ ਮੰਗ ਰੱਖਦੇ ਆ ਤੇ ਉਹ ਕੀ ਚਾਹੁੰਦੇ ਨੇ।
ਸ਼ਹੀਦ ਅਵਤਾਰ ਸਿੰਘ ਦਾ ਭਤੀਜਾ ਜੀ, ਪਿੰਡ ਸੌਂਸਲ ਸਿੰਘਾਂ ਤੋਂ। ਅਤੇ ਅਸੀਂ ਸਮੇਂ ਦੀਆਂ ਸਰਕਾਰਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਚਾਚਾ ਜੀ ਦੇ ਨਾਮ 'ਤੇ ਪਿੰਡ ਦੇ ਵਿੱਚ ਗੇਟ ਬਣਾਇਆ ਜਾਵੇ ਜਦੋਂ ਐਂਟਰ ਹੁੰਦੇ ਹਾਂ, ਅਤੇ ਸਰ ਸਕੂਲ ਦਾ ਨਾਮ ਚਾਚਾ ਜੀ ਦੇ ਨਾਮ 'ਤੇ ਰੱਖਿਆ ਜਾਵੇ, ਸ਼ਹੀਦ ਅਵਤਾਰ ਸਿੰਘ ਜੀ ਦੇ ਨਾਮ 'ਤੇ।
ਸਾਡੇ ਪਿੰਡ ਦਾ ਇੱਕ ਨੌਜਵਾਨ ਫੌਜ 'ਚ ਕਾਰਗਿਲ 'ਚ ਸ਼ਹੀਦ ਹੋ ਗਿਆ, ਤਾਂ ਅਸੀਂ ਕਹਿੰਦੇ ਹਾਂ ਵੀ ਉਹਦੀ ਯਾਦ ਵਿੱਚ ਕੋਈ ਸਾਡੇ ਪਿੰਡ ਵਿੱਚ ਕੋਈ ਮਤਲਬ ਹਸਪਤਾਲ ਜਾਂ ਕੁਛ ਨਾ ਕੁਛ ਬਣਨਾ ਚਾਹੀਦਾ, ਜਿਹਦੇ ਨਾਲ ਬਣਨ ਨਾਲ ਉਹਦੇ ਮਾਂ ਬਾਪਾਂ ਨੂੰ ਵੀ ਹੌਸਲਾ ਹੋਣਾ ਚਾਹੀਦਾ। ਅਤੇ ਬਹੁਤ ਵਧੀਆ ਮਿਹਨਤੀ ਮੁੰਡਾ ਤਾ ਉਹ।